ਹਲਕੇ ਦੇ ਵਿੱਚ ਜਿਹੜਾ ਸ਼ਡਿਊਲ ਕਾਸਟ ਔਰ ਗਰੀਬ ਵਰਗਾਂ ਦੀ ਜਿਹੜੀ ਸੁਣਵਾਈ ਨਹੀਂ ਹੋ ਰਹੀ, ਉਸ ਸੰਬੰਧੀ ਘੱਟੋ ਘੱਟ ਥੱਬਾ ਭਰ ਕੇ ਐਪਲੀਕੇਸ਼ਨਾਂ ਦਾ ਮੈਨੂੰ ਦਿੱਤਾ ਗਿਆ ਆ ਔਰ ਇਹਨਾਂ ਦੀ ਸੁਣਵਾਈ ਜਿਹੜੀ ਆ ਮੈਂ ਆਪਣੀ ਕਮਿਸ਼ਨ ਦੇ ਦਫ਼ਤਰ ਚਲਾਵਾਂਗਾ। ਔਰ ਜੋ ਇਸ ਵਿਧਾਨ ਸਭਾ ਦੇ ਵਿੱਚ ਬਿਲਕੁਲ ਵੀ ਗਰੀਬਾਂ ਦੀ ਸਾਰ ਨਹੀਂ ਲਈ ਜਾ ਰਹੀ, ਮੈਂ ਖੁਦ ਗਰੀਬਾਂ ਦੇ ਪਿੰਡਾਂ ਤੱਕ, ਮਜਲੂਮਾਂ ਦੇ ਪਿੰਡਾਂ ਤੱਕ ਪੁੱਜ ਕੇ ਉਹਨਾਂ ਦੀ ਸਾਰ ਲਵਾਂਗਾ।
ਕੀ ਕਹਿਣਾ ਚਾਹੁੰਦੇ ਇਸ ਹਲਕੇ ਦੇ ਜਿਹੜੇ ਵਿਧਾਇਕ ਆ, ਉਹ ਲੋਕਾਂ ਦੇ ਕੰਮ ਨਹੀਂ ਕਰਾ ਸਕੇ ਜੀ?
ਨਹੀਂ, ਮੈਂ ਵਿਧਾਇਕ ਤਾਂ ਜੀ ਬਹੁਤ ਸਿਆਣੇ ਹੁੰਦੇ ਸਾਰੇ ਹੀ ਜੀ, ਵਿਧਾਇਕ ਬਾਰੇ ਮੇਰੀ ਕੋਈ ਟਿੱਪਣੀ ਨਹੀਂ। ਮੈਂ ਤਾਂ ਪ੍ਰਸ਼ਾਸਨ ਬਾਰੇ ਗੱਲ ਕੀਤੀ ਹੈ ਕਿ ਪ੍ਰਸ਼ਾਸਨ ਜਿਹੜਾ ਆ ਉਹ ਮਜਲੂਮ ਨੂੰ, ਗਰੀਬ ਨੂੰ ਜੇ ਇਨਸਾਫ ਨਹੀਂ ਦਵਾ ਸਕਦਾ ਤਾਂ ਫਿਰ ਮੈਨੂੰ ਆਉਣਾ ਪਊਗਾ ਜੀ। ਹੈ ਜੀ, ਕਿਹਦੀ ਗੱਲ ਕਰਦੇ ਜੀ? ਇਹ ਜਿਹੜਾ ਪ੍ਰੋਗਰਾਮ ਹੈ ਇਹ ਐਸ ਸੀ ਬੀ ਸੀ ਜਿਹੜੀ ਮੁਲਾਜ਼ਮ ਜਥੇਬੰਦੀ ਸਿਹਤ ਵਿਭਾਗ ਦੀ ਆ, ਉਹਨਾਂ ਵੱਲੋਂ ਰੱਖਿਆ ਗਿਆ ਪ੍ਰੋਗਰਾਮ ਸੀ ਔਰ ਇਹ ਮੇਰੀ ਮਰਜ਼ੀ ਸੀ ਇਹ ਪ੍ਰੋਗਰਾਮ ਮੈਂ ਲੁਧਿਆਣੇ ਰਖਵਾਉਂਦਾ ਉਹਨਾਂ ਕੋਲੋਂ, ਇਹ ਪ੍ਰੋਗਰਾਮ ਚਾਹੇ ਮੈਂ ਬਲਾਚੌਰ ਰਖਵਾਉਂਦਾ, ਆਪਣੀ ਮੇਰੀ ਮਰਜ਼ੀ ਸੀ ਤੇ ਮੈਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਇਹਨੂੰ ਪਾਇਲਟ ਡਿਸਾਈਡ ਕੀਤਾ ਸੀ, ਕਿਉਂਕਿ ਪੂਰੇ ਪੰਜਾਬ ਦਾ ਇੱਕ ਸੈਂਟਰ ਜਿਹਾ ਬਣ ਜਾਂਦਾ ਆ ਔਰ ਇੱਥੇ ਮੇਰੀ ਖੁਦ ਦੀ ਟੀਮ ਵੀ ਹੈਗੀ ਹੈ ਜਿਹੜੀ ਪ੍ਰੋਗਰਾਮ ਨੂੰ ਉਹਨਾਂ ਨੂੰ ਸਪੋਰਟ ਕਰ ਸਕਦੀ ਸੀ। ਤੇ ਡਾਕਟਰ ਜਸਪ੍ਰੀਤ ਬੀਜਾ ਜੀ ਹੈ ਜਿੱਦਾਂ ਮੇਰੇ ਸਾਥੀ ਰਹੇ ਆ ਪਿਛਲੇ ਲੰਬੇ ਸਮੇਂ ਤੋਂ, ਤੇ ਇਸ ਕਰਕੇ ਕਿਸੇ ਵਿਧਾਇਕ ਦਾ ਪ੍ਰੋਗਰਾਮ ਨਹੀਂ ਸੀ, ਇਹ ਮੁਲਾਜ਼ਮਾਂ ਦਾ ਪ੍ਰੋਗਰਾਮ ਸੀ। ਵਿਧਾਇਕ ਆ ਜਾਂਦੇ ਉਹਨਾਂ ਦਾ ਜੀ ਆਇਆਂ welcome ਸੀ।
ਤੁਸੀਂ ਕਹਿੰਦੇ ਹੋ ਵੀ ਆਪਣੇ ਬੰਦੇ ਅੱਗੇ ਲਾਓ, ਵੀ ਇਹ ਜਿਹੜਾ ਹਲਕਾ ਵੀ ਤਾਂ ਇਹਦਾ ਰਿਜ਼ਰਵ ਹੈਗਾ ਵਾ ਕਿਤੇ ਨਾ ਕਿਤੇ, ਕਿਵੇਂ ਦੇਖਦੇ ਹੋ ਤੁਹਾਡੇ ਹੀ ਬੰਦੇ ਆ ਜਿਹੜੇ ਨੁਮਾਇੰਦਗੀ ਕਰ ਰਹੇ ਆ?
ਨਹੀਂ, ਵਿਧਾਇਕ ਵੀ ਮੇਰਾ ਹੀ ਬੰਦਾ ਹੈ ਜੀ, ਵਿਧਾਇਕ ਵੀ ਮੇਰਾ ਹੀ ਬੰਦਾ ਹੈ।
ਕਿੰਨੀਆਂ ਸ਼ਿਕਾਇਤਾਂ ਤੁਹਾਡੇ ਵਾਸਤੇ ਅੱਜ ਆਈਆਂ ਨੇ? ਅੱਜ ਕਿੰਨੀਆਂ ਸ਼ਿਕਾਇਤਾਂ ਆਈਆਂ ਤੁਹਾਨੂੰ?
ਦੇਖੋ, ਮੈਂ ਪਿਛਲਾ ਪ੍ਰੋਗਰਾਮ ਵੀ ਕੀਤਾ ਸੀ, ਉਦੋਂ ਵੀ ਪੈਂਤੀ ਚਾਲੀ ਸ਼ਿਕਾਇਤਾਂ ਸੀ, ਅੱਜ ਵੀ ਤਕਰੀਬਨ ਪੈਂਤੀ ਚਾਲੀ, ਕੁਝ ਪੁਰਾਣੀਆਂ ਸ਼ਿਕਾਇਤਾਂ ਵਾਲੇ ਸੀ, ਕੁਝ ਨਵੀਆਂ ਵਾਲੇ ਸੀ। ਤੇ ਉਹਦੀ ਜਿਹੜੀਆਂ ਪੁਰਾਣੀਆਂ ਸ਼ਿਕਾਇਤਾਂ ਵਾਲੇ ਆ ਉਹਨਾਂ ਨੂੰ ਦਫ਼ਤਰ ਸੰਪਰਕ ਬਣਾਉਣਾ ਪਊਗਾ, ਕਿਉਂਕਿ ਕਮਿਸ਼ਨ ਦਾ ਦਫ਼ਤਰ ਇੱਕ ਕੋਰਟ ਹੈ, ਸਿਵਲ ਜੱਜ ਦੀਆਂ ਪਾਵਰਾਂ ਨੇ ਮੇਰੇ ਕੋਲ ਔਰ ਉਸ ਕੋਰਟ ਦੇ ਵਿੱਚ ਸੁਣਵਾਈਆਂ ਹੁੰਦੀਆਂ, ਤਰੀਕਾਂ ਪੈਂਦੀਆਂ ਆ, ਤੇ ਉਹਨਾਂ ਸਾਰਿਆਂ ਨੂੰ ਅਸੀਂ ਇਹ ਗਾਈਡ ਕੀਤਾ ਜਿਹਨਾਂ ਦੀਆਂ ਪੁਰਾਣੀਆਂ ਸ਼ਿਕਾਇਤਾਂ ਆ ਉਹ ਆਪਣੀ ਉੱਥੇ ਸੰਪਰਕ ਕਰਨ ਕਮਿਸ਼ਨ ਆਫਿਸ। ਜਿਹੜੀਆਂ ਨਵੀਆਂ ਆ ਇਹਨਾਂ ਦਾ ਆਪਾਂ ਇੱਕ ਗੇੜਾ ਬਚਾ ਲਿਆ, ਨਹੀਂ ਤਾਂ ਉੱਥੇ ਜਾ ਕੇ ਦੇਣੀ ਪੈਣੀ ਸੀ।
ਜਿਵੇਂ ਕਹਿੰਦੇ ਅੱਠ ਹਜ਼ਾਰ ਜਿਹੜੀਆਂ ਫਾਈਲਾਂ ਆ ਚੁੱਕੀਆਂ ਤੁਹਾਡੇ ਕੋਲ ਜੀ, ਕਦੋਂ ਤੱਕ ਨਿਪਟਾਰਾ ਹੋ ਸਕਦਾ ਕਿ
ਉਹਦੇ ਚੋਂ ਤਿੰਨ ਹਜ਼ਾਰ ਤਾਂ ਸੋਲਵ ਕੀਤੀਆਂ, ਮੈਂ ਦੱਸਿਆ ਜੀ, ਸੱਤਾਂ ਮਹੀਨਿਆਂ 'ਚ।
ਗੜ੍ਹੀ ਸਾਹਿਬ, ਇੱਥੇ ਐਸਸੀ ਪਰਿਵਾਰਾਂ ਨੂੰ ਇੱਕ ਇਨਕੁਆਇਰੀ ਤੋਂ ਦੋ ਦੋ ਸਜ਼ਾਵਾਂ ਮਿਲੀਆਂ ਨੇ, ਕੇਸ ਤੁਹਾਡੇ ਕੋਲ ਵਿਚਾਰ ਨਾ ਉਹਨਾਂ ਬਾਰੇ ਕੀ ਕਹੋਗੇ?
ਦੇਖੋ, ਮੇਰੇ ਕੋਲ ਜਿਹੜਾ ਵੀ ਕੇਸ ਕੋਈ ਸਪੈਸ਼ਲ ਕੋਈ ਵਿਚਾਰ ਅਧੀਨ ਹੈ ਉਹਦੇ ਬਾਰੇ ਤਾਂ ਮੈਂ ਫਾਈਲ ਦੇਖ ਕੇ ਹੀ ਦੱਸ ਸਕਦਾ ਹਾਂ, ਲੇਕਿਨ ਜੇਕਰ ਧੱਕਾ ਹੋਇਆ, ਜ਼ੁਲਮ ਹੋਇਆ ਤਾਂ ਧਰਤੀ ਦੀ ਕੋਈ ਸ਼ਕਤੀ ਨਹੀਂ ਕਿ ਉਹਨਾਂ ਨੂੰ ਇਨਸਾਫ ਦੇਣ ਤੋਂ ਰੋਕ ਲਏ।
ਬਾਈ ਛੇ ਦੋ ਹਜ਼ਾਰ ਬਾਈ ਦਾ ਐਸਸੀ ਕਮਿਸ਼ਨ ਦਾ ਗ੍ਰਹਿ ਵਿਭਾਗ ਦੇ ਵਿੱਚ ਪਿਆ, ਉਹ ਦੱਬੀ ਬੈਠਾ, ਉਹ ਕਾਪੀ ਨੇ।
ਉਹ ਮੇਰੇ ਕੋਲ ਭੇਜੋ ਜੀ, ਫੱਟੇ ਚੱਕਦੇ ਆ।
ਅੱਜ ਕਿੰਨੇ ਲੋਕ ਆ?
ਇੱਥੇ ਕਿੰਨੀਆਂ ਫਾਈਲਾਂ ਜਿਹੜੀਆਂ ਹੋਰ ਆ ਗਈਆਂ ਨੇ?
ਨਹੀਂ, ਅੱਜ ਮੈਂ ਕੱਲੀਆਂ ਫਾਈਲਾਂ ਲਈ ਨਹੀਂ ਆਇਆ। ਅੱਜ ਪੂਰੇ ਪੰਜਾਬ ਦੇ ਜਿਹੜੇ ਸਾਡੇ ਮੁਲਾਜ਼ਮ ਜਥੇਬੰਦੀ ਦੇ ਲੋਕ ਔਰ ਖੰਨਾ ਔਰ ਪਾਇਲ ਵਿਧਾਨ ਸਭਾ ਦੇ ਜਿਹੜੇ ਦਰਦਮੰਦ ਲੋਕ ਨੇ ਗਰੀਬਾਂ ਲਈ, ਉਹ ਇਕੱਠੇ ਹੋਏ ਸੀਗੇ। ਉਹਦੇ 'ਚ ਆਪਾਂ ਜਿਹੜਾ ਪੂਰੇ ਪੰਜਾਬ 'ਚ ਇੱਕ ਲਾਮਬੰਦੀ ਕਰ ਰਹੇ ਹਾਂ ਗਰੀਬ ਦੀ, ਮਜਲੂਮ ਦੀ, ਦਲਿਤ ਦੀ, ਪਛੜੇ ਦੀ, ਉਸ ਲੜੀ ਦਾ ਇਹ ਪ੍ਰੋਗਰਾਮ ਹੈ। ਇਹ ਕੋਈ ਐ ਨਹੀਂ ਹੈ ਕਿ ਇੱਥੇ ਵਿਸ਼ੇਸ਼ ਹੋ ਰਿਹਾ, ਪੂਰੇ ਪੰਜਾਬ 'ਚ ਮੇਰੇ ਪ੍ਰੋਗਰਾਮ ਹੋ ਰਹੇ ਆ ਔਰ ਉਸੇ ਲੜੀ ਦਾ ਇਹ ਪ੍ਰੋਗਰਾਮ ਹੈ। ਅਸੀਂ ਪੰਜਾਬ ਦੇ ਵਿੱਚ ਗਰੀਬ ਦੀ, ਨਿਮਾਣੇ ਦੀ ਜਿਹਦੀ ਕਿਤੇ ਸੁਣਵਾਈ ਨਹੀਂ ਹੁੰਦੀ, ਉਹ ਕਿਸੇ ਜਾਤ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਪੂਰੇ ਪੰਜਾਬ 'ਚ ਲਾਮਬੰਦੀ ਕਰਾਂਗੇ ਉਹਨਾਂ ਦੀ। Thank you ਜੀ, ਧੰਨਵਾਦ।
ਸ਼ੁਰੂ ਮੁੱਤਾਂ ਨੂੰ ਵੱਟ ਤੇ ਗਏ।
ਕਿਉਂਕਿ ਜਿੱਥੋਂ ਮਰਜ਼ੀ ਕਰ ਲਓ।
ਇਸ ਪਹਿਲਾਂ ਸਿੱਧੇ ਖੜੋ ਇੱਧਰ ਨੂੰ, ਐ ਸਿੱਧੇ ਖੜੋ, ਬਸ ਜੀ, thank you. ਕਰੀਏ ਸ਼ੁਰੂ।
ਹਾਂਜੀ।
ਹਾਂਜੀ।
ਸੰਵਿਧਾਨ ਦੇ ਨਿਰਮਾਤਾ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ, ਐਸਸੀ ਕਮਿਸ਼ਨ ਪੰਜਾਬ ਵੱਲੋਂ ਅੱਜ ਦੋਰਾਹਾ ਵਿਖੇ ਇੱਕ ਵਿਚਾਰ ਗੋਸ਼ਟੀ ਕਰਵਾਈ ਗਈ, ਜਿਹਦੇ ਵਿੱਚ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ, ਜੋ ਕਿ ਜਸਪ੍ਰੀਤ ਸਿੰਘ ਬੀਜਾ ਦੀ ਰਹਿਨੁਮਾਈ ਹੇਠ ਹੋਈ ਆ। ਅਤੇ ਮੈਂ ਅੱਗੇ ਵੀ ਇੱਕ ਦੋ ਵਾਰੀ ਗੜ੍ਹੀ ਸਾਹਿਬ ਨਾਲ ਵਿਚਾਰ ਵਟਾਂਦਰਾ ਕੀਤਾ ਸਾਹਨੇਵਾਲ ਹਲਕੇ ਬਾਰੇ। ਅੱਜ ਵੀ ਖੁੱਲ੍ਹ ਕੇ ਗੱਲਬਾਤ ਹੋਈ ਆ ਗੜ੍ਹੀ ਸਾਹਿਬ ਨਾਲ। ਸਾਹਨੇਵਾਲ ਹਲਕੇ ਲਈ ਉਹਨਾਂ ਨੂੰ ਆਉਣ ਦਾ ਸੱਦਾ ਦਿੱਤਾ ਗਿਆ, ਤਾਂ ਕਿ ਉਹ ਜੋ ਕੰਮ ਸਾਰੇ ਐਸਸੀ ਕਾਰਪੋਰੇਸ਼ਨ ਦਾ ਜਾਂ ਜੋ ਵੀ ਸਮਾਜ ਦਾ ਕੰਮ ਕਰ ਰਹੇ ਨੇ, ਬੜਾ ਨਿਧੜਕ ਹੋ ਕੇ, ਬੜਾ ਦਲੇਰੀ ਨਾਲ ਕਰ ਰਹੇ ਨੇ, ਉਹਨਾਂ ਨੂੰ ਸਾਡੀ ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਵੱਲੋਂ, ਸਾਹਨੇਵਾਲ ਵੱਲੋਂ ਇੱਕ ਵਿਸ਼ੇਸ਼ ਸਨਮਾਨ ਕੀਤਾ ਜਾਊਗਾ ਉਹਨਾਂ ਦਾ। ਉਹਨਾਂ ਨਾਲ ਗੱਲਬਾਤ ਹੋਈ ਆ ਤੇ ਉਹਨਾਂ ਨੇ ਕਿਹਾ ਵੀ ਮੈਂ ਜਲਦੀ ਹੀ ਤੁਹਾਨੂੰ ਟਾਈਮ ਦੇ ਕੇ ਸਾਹਨੇਵਾਲ ਵਿਖੇ ਪਹੁੰਚੂਗਾ ਅਤੇ ਇੱਕ ਸਾਹਨੇਵਾਲ ਵਿਖੇ ਬਹੁਤ ਵੱਡਾ ਵਿਸ਼ਾਲ ਇੱਕ ਇਕੱਠ ਰੱਖਿਆ ਜਾਊਗਾ, ਜਿਹੜਾ ਕਿ ਲੋਕਾਂ ਦੀਆਂ ਸ਼ਿਕਾਇਤਾਂ ਵੀ ਨਾਲ ਸੁਣਨਗੇ ਅਤੇ ਨਾਲ ਜੋ ਜੋ ਵੀ ਦੁੱਖ ਤਕਲੀਫਾਂ ਆ ਰਹੀਆਂ ਨੇ, ਬੜੇ ਦਲੇਰੀ ਨਾਲ ਵਧੀਆ ਤਰੀਕੇ ਨਾਲ ਉਹ ਸਮਾਜ ਦੀ ਸੇਵਾ ਕਰ ਰਹੇ ਨੇ। ਸਾਡੀ ਕਲੱਬ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਉਹਨਾਂ ਦਾ welcome ਕੀਤਾ ਜਾਂਦਾ ਪਹਿਲਾਂ ਤਾਂ, ਨਾਲ ਉਹਨਾਂ ਦਾ ਧੰਨਵਾਦ ਵੀ ਕੀਤਾ ਜਾਂਦਾ ਕਿ ਉਹ ਜਿੰਨੇ ਅੱਜ ਕੱਲ੍ਹ ਦੇਖਿਆ ਕਿ ਅੱਜ ਜੋ ਜਿਹੜਾ ਸਮਾਜ ਦਾ ਕੋਹੜ ਆ ਛੂਤ ਛਾਤ ਦਾ, ਉਹ ਸਰਕਾਰਾਂ ਗਾਹਾਂ ਗਾਹਾਂ ਦੀ ਗਾਹਾਂ ਮਹਿਕਮੇ ਵਿੱਚ ਵੀ ਚੱਲਦਾ ਅਤੇ ਪਿੰਡਾਂ ਵਿੱਚ ਤੱਕ ਵੀ ਪਹੁੰਚਿਆ ਹੋਇਆ ਉਹ, ਜੋ ਕਿ ਆਮ ਦੇਖਿਆ ਸੀ ਛੋਟੇ ਲੈਵਲ 'ਤੇ ਜੋ ਗਰੀਬ ਬੰਦੇ ਹੁੰਦੇ ਨੇ, ਉਹਨਾਂ ਨੂੰ ਬੰਦੇ ਜਾਣ ਜਾਣ ਬੁੱਝ ਕੇ ਉਹਨਾਂ ਨੂੰ ਖਰਾਬ ਕੀਤਾ ਜਾਂਦਾ, ਲਤਾੜਿਆ ਜਾਂਦਾ, ਉਹਨਾਂ ਕੋਈ ਸੁਣਵਾਈ ਨਹੀਂ ਹੁੰਦੀ। ਪਰ ਹੁਣ ਲੋਕਾਂ ਨੂੰ ਆਸ ਦੀ ਕਿਰਨ ਜਾਗੀ ਆ ਕਿ ਸਰਦਾਰ ਜਸਵੀਰ ਸਿੰਘ ਗੜ੍ਹੀ ਚੇਅਰਮੈਨ ਸਾਹਿਬ ਉਹਨਾਂ ਦੀ ਹਰ ਦੁੱਖ ਤਕਲੀਫ ਦਾ ਹੱਲ ਕਰਨਗੇ ਅਤੇ ਸਾਨੂੰ ਆਸ ਹੈ ਕਿ ਉਹ ਇਸੇ ਤਰ੍ਹਾਂ ਹੀ ਸਾਰੇ ਪੰਜਾਬ ਦੇ ਵਿੱਚ ਇਕੱਲੇ ਇਕੱਲੇ ਹਲਕੇ ਵਿੱਚ ਜਾ ਕੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨਗੇ, ਜਿਹੜਾ ਕਿ ਲੋਕਾਂ ਨੂੰ ਇਹਦਾ ਬਹੁਤ ਫਾਇਦਾ ਹੋਊਗਾ ਅਤੇ ਉਹ ਆਉਣ ਵਾਲੇ ਦਿਨਾਂ ਵਿੱਚ ਇੱਕ ਵੱਡਾ ਲੀਡਰ ਦੇ ਧੜਕ ਲੀਡਰ ਦੇ ਤੌਰ ਤੇ ਉੱਭਰ ਰਹੇ ਨੇ, ਜਿਹੜਾ ਕਿ ਸਾਰੇ ਕਲੱਬ ਦੇ ਸਾਡੇ ਮੈਂਬਰ ਸਾਡੇ ਸਾਡੇ ਨਾਲ ਸਾਰੇ ਆਏ ਸੀਗੇ, ਉਹਨਾਂ ਵੱਲੋਂ ਵੀ ਇਹਨਾਂ ਦਾ ਬਹੁਤ ਸਨਮਾਨ ਕੀਤਾ ਗਿਆ ਅਤੇ ਅਸੀਂ ਆਸ ਕਰਦੇ ਹਾਂ ਕਿ ਸਾਡੇ ਹਲਕੇ 'ਚ ਉਹ ਜਲਦੀ ਹੀ ਸਾਨੂੰ ਟਾਈਮ ਦੇ ਕੇ ਬਚਣਗੇ ਅਤੇ ਅਸੀਂ ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਊਗਾ ਅਤੇ ਉਹਨਾਂ ਦੇ ਜੋ ਵੀ ਬਾਕੀ ਉਹਨਾਂ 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 ਦੇ ਵਿਚਾਰ ਸੁਣੇ ਜਾਣਗੇ ਅਤੇ ਜੋ ਵੀ ਹੋਰ ਲੋਕਾਂ ਦੀਆਂ ਦੁੱਖ ਤਕਲੀਫਾਂ ਹੋਣਗੀਆਂ, ਮੌਕੇ 'ਤੇ ਹੀ ਉਹਨਾਂ ਦਾ ਨਿਪਟਾਰਾ ਕੀਤਾ ਜਾਊਗਾ। ਧੰਨਵਾਦ।
ਸਾਰੇ।
ਹਰਪ੍ਰੀਤ ਸਿੰਘ ਹੈ ਜੀ।
ਅੱਜ ਦੀ ਜਿਹੜੀ ਮੀਟਿੰਗ ਹੋਈ ਆ ਜੀ ਐਸਬੀਸੀ ਇੰਪਲੋਏ ਐਸੋਸੀਏਸ਼ਨ ਵੱਲੋਂ ਜੀ, ਤੇ ਚੇਅਰਮੈਨ ਸਾਹਿਬ ਪਹੁੰਚੇ ਨੇ ਜੀ, ਕਿਸ ਤਰ੍ਹਾਂ ਦੀਆਂ ਮੰਗਾਂ ਸੀ, ਜਿਹੜਾ ਮੀਟਿੰਗ ਦਾ ਮਕਸਦ ਕੀ ਸੀਗਾ?
ਹਾਂਜੀ। ਮੀਟਿੰਗ ਦਾ ਮਕਸਦ ਤਾਂ ਇਹ ਹੈ ਜੀ ਵੀ ਅ, ਪੰਜਾਬ ਲੈਵਲ ਦੀਆਂ ਜਿਹੜੀਆਂ ਸਾਂਝੀਆਂ ਮੰਗਾਂ ਸੀ, ਉਹਦੇ ਸੰਬੰਧ 'ਚ ਹੀ ਸੀਗਾ ਤੇ ਬਾਕੀ ਕੁਛ ਸਾਡਾ ਬੈਕਲਾਗ ਬਣਦਾ ਸੀਗਾ ਜਦੋਂ ਪ੍ਰਮੋਸ਼ਨਾਂ ਹੁੰਦੀਆਂ ਨੇ, ਤੇ ਉਹਦੇ ਵਿੱਚ ਸਾਡਾ ਇੱਕ ਸੌ ਇੱਕ ਬੰਦੇ ਦਾ ਜਿਹੜਾ ਬੈਕਲਾਗ ਬਣਦਾ, ਉਹ ਸਾਨੂੰ ਪਿਛਲੇ ਕੁਝ ਸਮਿਆਂ ਤੋਂ ਜਿਹੜਾ ਹੈਗਾ ਉਹ ਪ੍ਰਮੋਸ਼ਨਾਂ ਦੇ ਟਾਈਮ ਨਹੀਂ ਦਿੱਤਾ ਗਿਆ। ਤੇ ਜ਼ਿਆਦਾ ਸਾਡੀ ਮੇਨ ਮੰਗ ਇਹੀ ਸੀਗੀ ਜੋ ਗੜ੍ਹੀ ਸਾਹਿਬ ਦੇ ਸਾਹਮਣੇ ਸਾਡੇ ਪਹਿਲਾਂ ਵੀ ਧਿਆਨ ਦੇ ਧਿਆਨ ਚ ਲਿਆਂਦੀ ਹੋਈ ਆ ਤੇ ਹੁਣ ਦੁਬਾਰਾ ਫੇਰ ਉਹੀ ਗੱਲ।
ਇਸ ਤਰ੍ਹਾਂ ਦੀਵਾਲੀ ਤੇ ਜਿਹੜਾ ਡੀਏ ਨੂੰ ਲੈ ਕੇ ਵੀ ਮੰਗ ਕੀਤੀ ਗਈ?
ਹਾਂਜੀ ਹਾਂਜੀ, ਉਹ ਵੀ ਮੁਲਾਜ਼ਮਾਂ ਨੂੰ ਜਿਹੜਾ ਡੀਏ ਆ ਉਹਦਾ ਬਣਦਾ, ਹਾਂ, ਪੁਰਾਣਾ ਵੀ ਰਹਿੰਦਾ ਜੀ, ਉਹ ਵੀ ਰਿਲੀਜ਼ ਕਰ। ਹਾਂਜੀ।
ਕਿੰਨੇ ਸਮੇਂ ਤੋਂ ਜੀ ਇਹ ਰੁਕਿਆ ਹੋਇਆ?
ਲਗਭਗ ਕੈਪਟਨ ਦੀ ਸਰਕਾਰ ਵੇਲੇ ਤਾਂ ਰੁਕਿਆ ਹੋਇਆ।
ਹਾਂਜੀ ਹਾਂਜੀ।
ਜਦੋਂ ਦੀ ਸਰਕਾਰ ਆਈ ਆ, ਉਸ ਉਸ ਸਮੇਂ ਦਾ ਨਹੀਂ ਮਿਲਿਆ ਜੀ?
ਨਹੀਂ ਨਹੀਂ ਜੀ।
ਠੀਕ।
ਠੀਕ।